ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਮੈਂ ਜੰਡਿਆਲੇ ਦੇ ਲਾਗੇ ਪਿੰਡ ਤਖਤੁੱਚੁੱਕ ਦੇ ਵਿੱਚ ਇੱਕ ਕੋਠੀ ਦੇ ਵਿੱਚ ਮੈਂ ਖਲੋਤਾ ਹੋਇਆ ਵਾਂ ਤੇ ਇਹ ਕੋਠੀ ਇੱਕ ਹੈਗੀ, ਤੁਹਾਨੂੰ ਮੈਂ ਦਿਖਾਵਾਂਗਾ ਸਾਰੀ। ਇਹ ਸੇਲ ਕਰਨ ਵਾਸਤੇ ਆਈ ਆ ਤੇ ਜਿਹੜੇ ਇਹਦੇ ਮਾਲਕ ਆ, ਉਹ ਬਾਹਰ ਦੇ ਮੁਲਕ ਰਹਿ ਰਹੇ ਆ। ਤੇ ਇਹ ਕੋਠੀ ਜਿਹੜੀ ਆ, ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਮੇਨਟੇਨੈਂਸ ਕੀਤੀ ਇਹਦੀ ਤੇ ਇਹ ਸੇਲ ਕਰਨ ਵਾਸਤੇ ਆਈ ਹੈ ਮੇਰੇ ਕੋਲ। ਤੇ ਮੇਰੇ ਵੀਰ ਜੀ, ਇਹ ਤੁਹਾਨੂੰ ਮੈਂ ਕੋਠੀ ਦੀ ਸਾਰੀ ਵੀਡੀਓ ਬਣਾ ਕੇ ਦਿਖਾਉਣਾ ਵਾਂ ਤੇ ਬਹੁਤ ਵਧੀਆ ਮਜ਼ਬੂਤ ਕੋਠੀ ਬਣੀ ਆ। ਪਾਰਕਿੰਗ ਵਗੈਰਾ ਸਾਰੀ ਇਹਦੇ ਵਿੱਚ ਹੈਗੀ ਆ ਤੇ ਵਿਖਾਉਣਾ ਹੁਣ ਮੈਂ ਤੁਹਾਨੂੰ ਸਾਰੀ ਕੋਠੀ। ਲੋ ਵੀਰ ਜੀ, ਇਹ ਕੋਠੀ ਵੇਖੋ ਤੁਸੀਂ, ਇਹ ਚੌਂਕ ਹੈਗਾ। ਇਹ ਚੌਂਕ ਦੇ ਵਿੱਚ, ਬਿਲਕੁਲ ਚੌਂਕ ਦੇ ਵਿੱਚ ਕੋਠੀ ਤਿਆਰ ਹੈਗੀ ਆ ਤੇ ਵੱਡਾ ਗੇਟ ਲੱਗਾ ਵਾ ਤੇ ਗੱਡੀ ਸਿੱਧੀ ਅੰਦਰ ਵੜਦੀ ਆ। ਆ ਸਾਰੇ ਬੰਨੇ ਦੇ ਰਸਤਾ ਵਾ, ਇੱਧਰ ਵੀ ਰਸਤਾ ਤੇ ਦੂਜੇ ਬੰਨੇ ਵੀ ਰਸਤਾ ਤੇ ਸਿੱਧਾ ਵੀ ਰਸਤਾ ਹੈ। ਮੈਂ ਤੁਹਾਨੂੰ ਹੁਣ ਸਾਰੀ ਕੋਠੀ ਦੀ ਵੀਡੀਓ ਬਣਾ ਕੇ ਵਿਖਾਉਣਾ। ਇਹ ਕੋਠੀ ਕਾਫੀ ਵਧੀਆ ਤਰੀਕੇ ਨਾਲ ਇਹਨਾਂ ਨੇ ਬਣਾਈ ਆ। ਆਹ ਥੱਲੇ ਇੰਟਰਲੋਕ ਟਾਇਲ ਵਗੈਰਾ ਸਾਰੀ ਲਾਈ ਆ। ਇੱਧਰ ਦਰਖਤ ਆਹ ਵੇਖੋ, ਅੰਦਰ ਐਂਟਰੀ ਦੇ ਉੱਤੇ ਹੀ ਇਹਨਾਂ ਨੇ ਕਿੱਡੀ ਸੋਹਣੀ ਡਿਜ਼ਾਈਨਿੰਗ ਕੀਤੀ ਹੈ ਸਾਰੀ। ਆ ਇੱਕ ਫਰੰਟ ਦੇ ਉੱਤੇ ਇੱਕ ਰੂਮ ਬਣਿਆ ਆ। ਵੱਡਾ ਹਾਲ ਰੂਮ ਬਣਿਆ ਵਾ। ਠੀਕ ਹੈ ਜੀ, ਲੈਂਟਰ ਵਗੈਰਾ ਸਾਰਾ ਇੱਥੇ ਪਿਆ ਵਾ ਤੇ ਇੱਕ ਇੱਧਰ ਆਫਿਸ ਬਣਿਆ ਵਾ। ਇਹ ਆਫਿਸ ਆ। ਇਹ ਗ੍ਰੀਨ ਬੈਲਟ ਬਣੀ ਹੈ ਨਾਲ ਤੇ ਇਹ ਪੂਰਾ ਇਹਨਾਂ ਨੇ ਖੁੱਲੀ ਜਗ੍ਹਾ ਬਣਾਈ ਹੋਈ ਆ ਵੀ ਕੋਈ ਫੰਕਸ਼ਨ ਵਗੈਰਾ ਕਰਨਾ ਹੋਵੇ ਤੇ ਇੱਥੇ ਗੱਡੀਆਂ ਵਗੈਰਾ ਸਾਰੀਆਂ ਲੱਗ ਸਕਣ। ਇੱਧਰ ਪਾਰਕਿੰਗ ਆ, ਗ੍ਰੀਨ ਬੈਲਟ ਆ, ਇਹਦੇ ਵਿੱਚ ਦਰਖਤ ਲੱਗੇ ਨੇ, ਵੱਖਰੇ ਵੱਖਰੇ ਤਰ੍ਹਾਂ ਦੇ ਬੂਟੇ ਲੱਗੇ ਆ, ਕਾਫੀ ਪ੍ਰਕਾਰ ਦੇ ਬੂਟੇ ਲੱਗੇ ਇਹਦੇ ਵਿੱਚ। ਤੇ ਹੁਣ ਤੁਹਾਨੂੰ ਮੈਂ ਜਿਹੜੀ ਲਿਵਿੰਗ ਏਰੀਆ ਉਹ ਦਿਖਾਉਣਾ ਵਾ। ਇਹ ਸਾਰੀ ਮੇਨਟੇਨੈਂਸ ਕੀਤੀ ਇਹਨਾਂ ਨੇ ਪੂਰੀ, ਬਹੁਤ ਮਜ਼ਬੂਤ ਕੋਠੀ ਬਣਾਈ ਆ। ਇਹ ਵੇਖੋ, ਤੁਹਾਨੂੰ ਮੈਂ ਇੱਧਰ ਸਾਰੇ ਬੰਨੇ ਤੁਹਾਨੂੰ ਮੈਂ ਕੈਮਰਾ ਘੁਮਾ ਕੇ ਵਿਖਾ ਦਿੰਦਾ। ਤੇ ਇਹ ਪਿੰਡ ਦੇ ਵਿੱਚ ਕੋਠੀ ਬਣੀ ਆ ਤੇ ਬਹੁਤ ਆਲੀਸ਼ਾਨ ਬੰਗਲਾ ਵਾਂਗੂ ਬਣੀ, ਬੰਗਲੇ ਵਾਂਗੂ। ਅੰਦਰ ਐਂਟਰੀ ਕੀਤੀ ਆ, ਲਿਵਿੰਗ ਏਰੀਆ ਆ ਗਿਆ ਜੀ ਖੁੱਲਾ, ਪੱਥਰ ਵਗੈਰਾ ਪਿਆ ਵਾ ਸਾਰਾ, ਟਾਇਲ ਵਗੈਰਾ ਸਾਰੀ ਲੱਗੀ ਆ। ਠੀਕ ਹੈ ਜੀ, ਇਹ ਕਿਚਨ ਆ ਗਿਆ।
ਡਰਾਇੰਗ ਰੂਮ, ਇਹ ਬੈਡਰੂਮ ਆ ਗਿਆ, ਨਾਲ ਅਟੈਚ ਬਾਥਰੂਮ ਹੈਗਾ ਇਹਦੇ। ਪੀਓਪੀ ਵਗੈਰਾ ਸਾਰੀ ਹੋਈ ਆ। ਇੱਧਰ ਪਰ ਰੋਸ਼ਨੀ ਦਾ ਪ੍ਰਬੰਧ ਪੂਰਾ ਕੀਤਾ। ਇਹ ਬਾਥਰੂਮ 'ਚ ਟਾਇਲ ਵਗੈਰਾ ਸਾਰੀ ਲੱਗੀ ਆ, ਇੰਗਲਿਸ਼ ਸ਼ੀਟ। ਇਹ ਸਟੋਰ ਰੂਮ ਹੋ ਗਿਆ, ਕਮਰੇ ਦੇ ਵਿੱਚ ਅਟੈਚ ਸਟੋਰ ਰੂਮ ਹੈ। ਇਹ ਨਾਲ ਅਟੈਚ ਇੱਧਰੋਂ ਬਾਥਰੂਮ ਵੀ ਆ ਜਾਂਦਾ। ਇੱਕ ਬੈਡਰੂਮ ਹੈਗਾ, ਇੱਕ ਡਰਾਇੰਗ ਰੂਮ ਹੋ ਗਿਆ। ਟਾਇਲ ਵਗੈਰਾ ਲੱਗੀ, ਸਾਰੀ ਫਿਨਿਸ਼ਿੰਗ ਹੋਈ ਆ। ਇਹ ਬਹੁਤ ਵਧੀਆ ਕੋਠੀ ਆ ਤੇ ਮੇਰੇ ਵੀਰ ਜੀ, ਇਹ ਕੋਈ ਸਸਤੀ ਦੇ ਦੇਣੀ ਆ, ਕਿਉਂਕਿ ਇਹ ਸਾਰੇ ਟੱਬਰ ਬਾਹਰ ਰਹਿ ਰਿਹਾ। ਤੇ ਇਹ ਛੇਤੀ ਤੋਂ ਛੇਤੀ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।